ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ madan ghorela। ਜਿਹੜੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਤੇ ਜਿਹੜੀ ਰਿਪੋਰਟ ਮੈਂ ਤੁਹਾਨੂੰ ਦਿਖਾਉਣ ਲੱਗਿਆ, ਉਹਨੂੰ ਦੇਖ ਕੇ ਤੁਸੀਂ ਚੌਂਕ ਜਾਓਗੇ, ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਉਹਦਾ ਕਾਰਨ ਇਹ ਹੈਗਾ ਕਿ ਜਿਨ੍ਹਾਂ ਅਧਿਕਾਰੀਆਂ ਉੱਤੇ ਪੰਜਾਬ ਨੂੰ ਰੰਗਲਾ ਬੰਗਲਾ ਬਣਾਉਣ ਦੀ ਜ਼ਿੰਮੇਵਾਰੀ ਹੈਗੀ ਹੈ, ਪੰਜਾਬ ਨੂੰ ਫਿਰ ਤੋਂ ਹਰਾ ਭਰਾ ਕਰਨ ਦੀ ਜ਼ਿੰਮੇਵਾਰੀ ਹੈਗੀ ਹੈ ਤੇ ਪੰਜਾਬ 'ਚ ਰੁੱਖਾਂ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਹੈ, ਉਹੀ ਅਧਿਕਾਰੀ ਰਾਤ ਦੇ ਅੰਧੇਰੇ 'ਚ ਚੋਰਾਂ ਵਾਂਗੂ ਦਰਖਤ ਕਟਾ ਰਹੇ ਨੇ ਤੇ ਸਰਕਾਰ ਦੇ ਸਰਕਾਰ ਨੂੰ ਜਿੱਥੇ ਚੂਨਾ ਲਗਾ ਰਹੇ ਨੇ, ਉੱਥੇ ਪੰਜਾਬ ਦੇ ਹਰੇ ਭਰੇ ਅਭਿਆਨ ਨੂੰ, ਹਰਿਆਵਲ ਲਹਿਰ ਨੂੰ ਵੀ ਢਾਹ ਲਗਾ ਰਹੇ ਨੇ। ਜੀ ਹਾਂ ਦੋਸਤੋ, ਇਹ ਮਾਮਲਾ ਆਇਆ Fazilka ਦੀ ਸਦਰਨ ਨਹਿਰ ਦਾ, ਜਿੱਥੇ ਪਿੰਡ ਸਜਰਾਨਾ ਦਾ ਇਲਾਕਾ ਪੈਂਦਾ ਹੈ ਤੇ ਉੱਥੇ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਰੁੱਖਾਂ ਦੀ ਰਾਤ ਦੇ ਹਨੇਰੇ 'ਚ ਕਟਾਈ ਕੀਤੀ ਜਾਂਦੀ ਹੈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਅਸੀਂ ਕੋਈ ਵੀ ਖਬਰ ਇਹ ਜਿਹੀ ਨਹੀਂ ਲਗਾਉਂਦੇ ਕਿ ਅਸੀਂ ਉੱਥੇ ਮੌਕੇ ਤੇ ਇਨਕੁਆਇਰੀ ਨਾ ਕਰੀਏ ਤੇ ਮੌਕੇ ਤੋਂ ਤੱਥ ਜਾ ਕੇ ਨਾ ਜੁਟਾਈਏ। ਇਸ ਵਾਸਤੇ Fazilka ਤੋਂ ਕਰੀਬ ਬਾਰਾਂ ਤੇਰਾਂ ਕਿਲੋਮੀਟਰ ਰਾਤ ਦੇ ਹਨੇਰੇ 'ਚ ਵੀ ਸਾਨੂੰ ਉੱਥੇ ਜਾਣਾ ਪਿਆ ਤੇ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹੈਗੀਆਂ ਨੇ। ਡਿਪਾਰਟਮੈਂਟ ਦੇ ਐਕਸ ਬੇਲਦਾਰ ਅਤੇ ਮੌਜੂਦਾ ਬੇਲਦਾਰ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਸਾਨੂੰ ਇਹ ਸੂਚਨਾ ਦਿੱਤੀ ਕਿ ਰਾਤ ਦੇ ਅੰਧੇਰੇ 'ਚ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਰੁੱਖ ਕੱਟੇ ਜਾ ਰਹੇ ਨੇ। ਸਫੇਦੇ ਦੇ ਦਰਜਨਾਂ ਹੀ ਰੁੱਖ ਕੱਟੇ ਗਏ ਨੇ, ਜਿਨ੍ਹਾਂ ਦੇ ਨੰਬਰ ਤਾਂ ਦਰੁਸਤ ਹੈਗੇ ਨੇ, ਪਰ ਉੱਤੇ ਦੇ ਵੱਡੇ ਤਣੇ ਸਾਫ਼ ਤਸਵੀਰਾਂ 'ਚ ਦੇਖੇ ਜਾ ਰਹੇ ਨੇ ਕਿ ਕੱਟੇ ਗਏ ਨੇ ਤੇ ਉਹਨਾਂ ਨੂੰ ਖੁਰਦ-ਬੁਰਦ ਕੀਤਾ ਗਿਆ। ਮੌਕੇ ਤੇ ਛੋਟੇ ਅਧਿਕਾਰੀਆਂ ਨੇ, ਵਿਚਾਰੇ ਕਰਮਚਾਰੀਆਂ ਨੇ ਸਾਨੂੰ ਕੁਝ ਤਸਵੀਰਾਂ ਵੀ ਉਪਲਬਧ ਕਰਵਾਈਆਂ, ਕੁਝ ਵੀਡੀਓ ਉਪਲਬਧ ਕਰਵਾਈਆਂ, ਜਿਹੜੀਆਂ ਰਾਤ ਦੇ ਹਨੇਰੇ 'ਚ ਇਹ ਰੁੱਖਾਂ ਦੇ ਦੁਸ਼ਮਣ ਅਤੇ ਡਿਪਾਰਟਮੈਂਟ ਦੇ ਆਪਦੇ ਅਧਿਕਾਰੀ ਹੀ ਰੁੱਖਾਂ ਦੀ ਕਟਾਈ ਕਰ ਰਹੇ ਸੀਗੇ। ਮੌਕੇ ਤੇ ਹਜ਼ਾਰਾਂ ਹੀ ਸਬੂਤ ਮੌਕੇ ਤੇ ਪਏ ਸੀਗੇ ਕਿ ਇਹਨਾਂ ਰੁੱਖਾਂ ਦੀ ਰਾਤ ਦੇ ਹਨੇਰੇ 'ਚ ਕਟਾਈ ਕੀਤੀ ਗਈ ਹੈ। ਡਿਪਾਰਟਮੈਂਟ ਦਾ ਨਿਯਮ ਕਹਿੰਦਾ ਹੈਗਾ ਕਿ ਅਗਰ ਕੋਈ ਡਿਪਾਰਟਮੈਂਟ ਵੱਲੋਂ ਕਟਾਈ ਕੀਤੀ ਜਾਂਦੀ ਹੈ ਤਾਂ ਉਹ ਦਿਨ ਦੇ ਵੇਲੇ ਕੀਤੀ ਜਾਂਦੀ ਹੈ, ਰਾਤ ਦੇ ਵੇਲੇ ਨਹੀਂ ਕੀਤੀ ਜਾ ਸਕਦੀ। ਸਵੇਰੇ ਅੱਠ ਵਜੇ ਤੋਂ ਸ਼ਾਮ ਨੂੰ ਪੰਜ ਵਜੇ ਤੱਕ ਕਟਾਈ ਕੀਤੀ ਜਾ ਸਕਦੀ ਹੈ ਰੁੱਖਾਂ ਦੀ। ਅਧਿਕਾਰੀਆਂ ਤੋਂ ਜਦੋਂ ਅਸੀਂ ਪੁੱਛਣਾ ਚਾਹਿਆ ਤਾਂ ਇੱਕ ਜਵਾਬ ਤਾਂ ਆਇਆ, ਕਹਿੰਦੇ ਜੀ ਡਿਪਾਰਟਮੈਂਟ ਹੀ ਕਟਾਈ ਕਰਵਾ ਰਿਹਾ ਹੈ, ਤੇ ਦੂਸਰੇ ਪਾਸੇ ਕਹਿੰਦੇ ਜੀ ਜਿਨ੍ਹਾਂ ਨੇ ਕਟਾਈ ਕੀਤੀ ਉਹਨਾਂ ਦੇ ਖਿਲਾਫ ਅਸੀਂ ਇਨਕੁਆਇਰੀ ਕਰਾਂਗੇ ਤੇ ਜੁਰਮਾਨਾ ਪਾਵਾਂਗੇ। ਹੁਣ ਦੋ ਗੱਲਾਂ ਹੈਗੀਆਂ ਨੇ, ਜੇ ਡਿਪਾਰਟਮੈਂਟ ਦੀ ਹੀ ਕਟਾਈ ਚੱਲ ਰਹੀ ਹੈ ਤਾਂ ਫਿਰ ਜੁਰਮਾਨੇ ਪਾਉਣ ਦੀ ਕੀ ਲੋੜ ਨੇ? ਦੇਖੋ ਮੌਕੇ ਦੀਆਂ ਤਸਵੀਰਾਂ ਤੇ ਫਿਰ ਅਸੀਂ ਦਿਖਾਵਾਂਗੇ ਤੁਹਾਨੂੰ ਅਧਿਕਾਰੀਆਂ ਦੇ ਬਿਆਨ। ਨੰਬਰ ਮਿਟਿਆ ਹੋਇਆ, ਹਾਲਾਂਕਿ ਮੈਨੂੰ ਲੱਗਦਾ ਇਹ ਤਾਂ ਹੈ ਹੀ ਬਹੁਤ ਮੋਟਾ ਦਰਖਤ, ਇਹਦਾ ਨੰਬਰ ਨਹੀਂ ਹੈਗਾ ਨਾ?
ਇਹਦਾ ਨੰਬਰ ਲਿਖਿਆ ਹੋਇਆ।
ਹੋਣਾ ਹੈ, ਪਰ ਇੱਥੇ ਹੋਣਾ ਹੈ, ਕਿਉਂਕਿ ਆਇਆ ਨਾ ਚਿੱਟ ਲੱਗੀ ਹੋਈ, ਮਿਟ ਗਿਆ ਏ ਤੇ ਮਿਟ ਗਿਆ, ਦੁਬਾਰਾ ਲਗਾਇਆ ਨਹੀਂ।
ਹਾਂ, ਮਿਟ ਗਿਆ।
ਹੋ ਸਕਦਾ ਇਹਦੇ ਨਾਲ ਦੇ ਰੁੱਖ ਦਾ ਨੰਬਰ ਦੇਖ ਲੈਂਦੇ ਆ। ਹਾਂ, ਅਠਾਸੀ ਹੈ, ਇਹਦਾ ਵੀ ਪੁਰਾਣਾ ਨੰਬਰ ਲੱਗਿਆ ਹੋਇਆ ਹੈ। ਹਾਂ, ਅਠਾਸੀ ਨਹੀਂ, ਨੌ ਸੌ ਅੱਠ ਸੌ ਨੱਬੇ ਹੈ, ਇਹਦੇ ਆਸ-ਪਾਸ ਹੋਏਗਾ ਬਸ।
ਇਹ ਆ ਅਠਾਸੀ, ਇਹ ਹੋਵੇਗਾ ਸਤਾਸੀ, ਸਤਾਸੀ ਇੱਕ ਘੱਟ ਕੇ
ਹਾਂ, ਅੱਛਾ, ਸਤਾਸੀ ਹੋਏਗਾ। ਹਾਂ ਠੀਕ ਹੈ, ਇੱਕ ਘੱਟ ਗਿਆ ਹੋਏਗਾ, ਅੱਠ ਸੌ ਸਤਾਸੀ ਹੋਏਗਾ ਇਹ ਨੰਬਰ। ਚੱਲ ਵੀਰੇ ਅੱਗੇ। ਹਾਂਜੀ, ਹਾਂ, ਉਹ ਸਪਸ਼ਟ ਦਿਖਾਈ ਦੇ ਰਿਹਾ।
ਇਹ ਕਰ ਗਈ।
ਇਹ ਕੰਮ ਦੋਸਤੋ ਦੱਸਦੇ ਨੇ ਵੀ ਇਹ ਕੰਮ ਹਨੇਰੇ 'ਚ ਹੋਇਆ ਨਾਲੇ। ਇਹ ਕੰਮ ਬੜੇ ਤਕੜੇ ਤਕੜੇ ਵੱਢੇ ਗਏ ਨੇ। ਇਹਦਾ ਨੰਬਰ ਵੀ ਮੈਂ ਅੰਦਰ ਜਾ ਕੇ ਲੈ ਹੀ ਆਵਾਂ, ਇਹ ਕਿਹੜੇ ਕਿਹੜੇ ਨੰਬਰ ਤੋਂ ਵੱਢੇ ਗਏ ਨੇ। ਕੀ ਸ਼ੁਭ ਨਾਮ ਹੈ ਜੀ ਤੁਹਾਡਾ? ਆਜੋ ਨਾਲ ਆਜੋ।
ਮੇਰਾ ਨਾਮ ਭੋਲਾ ਸਿੰਘ ਜੀ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰਮੇਸ਼ ਸਿੰਘ ਹੈ ਜੀ।
ਅੱਛਾ ਰਮੇਸ਼ ਸਿੰਘ ਜੀ, ਆਪਾਂ ਹੁਣ ਇੱਥੇ ਨਾਲ ਦੇਖ ਕੇ ਆਏ ਹੈਗੇ ਹਾਂ, ਇਹ ਦਰਖਤ ਕਦੋਂ ਵੱਢੇ ਗਏ ਨੇ?
ਹਾਂਜੀ ਹਾਂਜੀ। ਇਹਨਾਂ ਨੂੰ ਮਹੀਨਾ ਹੋ ਗਿਆ ਜੀ ਲੱਗਿਆ ਨੂੰ, ਅੱਜ
ਅੱਛਾ,
ਤੇ ਰਾਤ ਸਾਨੂੰ ਮੈਸੇਜ ਮਿਲਿਆ ਸੀਗਾ ਕਿ ਇਹਨਾਂ ਸਫੈਦੇ ਵੱਢੇ ਨੇ,
ਫੜੇ ਗਏ।
ਤੁਹਾਡਾ ਪਿੰਡ ਕਿਹੜਾ ਹੈਗਾ?
ਸ਼ਜਰਾਣਾ ਮਾਸ਼ੀ ਰਾਮ ਲੌਰੀਆ ਨਗਰ।
ਅੱਛਾ, ਤੇ ਡਿਪਾਰਟਮੈਂਟ ਦੇ ਬੰਦੇ ਹੋ ਤੁਸੀਂ ਕੀ?
ਇਹ ਡਿਪਾਰਟਮੈਂਟ ਦਾ ਬੰਦਾ ਹੈ। ਮੈਂ ਪਹਿਲਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਕੰਮ ਕਰਦਾ ਸੀ ਇਹ ਵੀ।
ਅੱਛਾ, ਜੰਗਲਾਤ ਮਹਿਕਮੇ 'ਚ,
ਹਾਂਜੀ,
ਹਾਂਜੀ।
ਕਾਰਪੋਰੇਸ਼ਨ 'ਚ?
ਨਾ ਨਾ, ਜੰਗਲਾਤ ਮਹਿਕਮੇ 'ਚ ਕਰਦੇ ਸੀ।
ਜੰਗਲਾਤ ਮਹਿਕਮੇ। ਕੀ ਪੋਸਟ ਕੀ ਹੈ ਸਰ ਤੁਹਾਡੀ?
ਸਾਡੀ ਪੋਸਟ ਹੈਗੀ ਬੇਲਦਾਰੀ।
ਅੱਛਾ, ਬੇਲਦਾਰੀ ਹੈਗੀ ਹੈ ਤੁਹਾਡੀ ਪੋਸਟ।
ਹਾਂਜੀ।
ਅੱਛਾ ਅੱਛਾ, ਕਿੰਨਾ ਵੱਲੋਂ ਵੱਢੇ ਗਏ ਨੇ ਦਰਖਤ?
ਇਹ ਨਾਲ ਵੱਡੇ ਗਏ ਨੇ ਰੇਂਜ ਅਫਸਰ।
ਰੇਂਜ ਇਹ ਮਿਲੀ ਭੁਗਤ ਨਾਲ, ਅਫਸਰਾਂ ਦੀ ਮਿਲੀ ਭੁਗਤ ਨਾਲ।
ਵੱਢਣ ਵਾਲੇ ਕੌਣ ਬੰਦੇ ਸੀਗੇ?
ਇਹ ਲੇਬਰ ਦੇ ਬੰਦੇ ਸੀ ਕਾਰਪੋਰੇਸ਼ਨ ਦੇ।
ਕਾਰਪੋਰੇਸ਼ਨ ਦੇ ਪੱਕੇ ਹੁੰਦੇ ਨੇ ਬੰਦੇ
ਨਹੀਂ ਪਤਾ,
ਹਾਂਜੀ,
ਕਿ ਠੇਕੇ ਤੇ ਹੁੰਦੀ ਹੈ?
ਠੇਕੇ ਤੇ ਠੇਕੇ ਤੇ ਹੁੰਦੇ ਨੇ।
ਠੇਕੇਦਾਰਾਂ ਵੱਲੋਂ ਪੱਟੇ ਗਏ ਨੇ।
ਅੱਛਾ, ਕਾਰਪੋਰੇਸ਼ਨ ਦਰਖਤ ਵੱਢਣ ਵਾਸਤੇ ਲੇਬਰ ਹਾਇਰ ਕਰ ਲੈਂਦੀ ਹੈ,
ਹਾਂਜੀ
ਹਾਂਜੀ ਹਾਂਜੀ।
ਹਾਇਰ ਕਰਕੇ ਤੇ ਫਿਰ ਉਹ ਅੱਗੇ ਉਹਨਾਂ ਕੋਲੋਂ ਵਢਾਉਂਦੀ ਹੈ।
ਹਾਂਜੀ।
ਹਾਂਜੀ।
ਅੱਛਾ, ਕਿੰਨੇ ਕੁ ਦਰਖਤ ਤੁਹਾਡੇ ਅੰਦਾਜ਼ੇ ਨਾਲ ਵੱਢੇ ਗਏ ਹੋਣਗੇ?
ਘੱਟੋ ਘੱਟ ਇਸ ਨਵੀਂ ਸ਼ੁਮਾਰੀ ਦੀ ਚੈਕਿੰਗ ਹੋਵੇ, ਘੱਟੋ
ਸਾਡੇ
ਹਾਂਜੀ, ਸੌ ਨਗ ਗਿਆ।
ਘੱਟ ਸੌ ਲੱਗ ਗਿਆ ਹੈ। ਹਾਂਜੀ,
ਜੜ੍ਹਾਂ ਤੋਂ ਵੱਢੇ ਨੇ ਕਿ ਜਿਵੇਂ ਆਪਾਂ ਦੇਖਿਆ ਸਿਰਫ?
ਨਹੀਂ, ਕੁਝ ਉੱਪਰੋਂ ਵੀ ਵੱਢੇ ਨੇ, ਜਿਵੇਂ ਅੱਜ ਤੁਹਾਨੂੰ ਦਿਖਾਇਆ ਹੈ, ਤੇ ਕੁਛ ਇਹਨਾਂ ਜੜ੍ਹਾਂ ਤੋਂ ਵੱਢ ਕੇ ਵੇਚੇ ਨੇ।
ਹਾਂਜੀ ਹਾਂਜੀ, ਅੱਛਾ ਜੀ, ਹਾਂਜੀ। ਕਿਸ ਟਾਈਮ ਵੱਢੇ ਗਏ ਨੇ, ਵੀ ਦਿਨੇ ਵੱਢੇ ਗਏ ਨੇ ਕਿ ਰਾਤ ਨੂੰ ਵੱਢੇ ਗਏ ਨੇ?
ਰਾਤ ਨੂੰ ਵੀ ਵੱਢਦੇ,
ਰਾਤ ਨੂੰ ਇਹ ਵੱਢੇ ਗਏ ਨੇ।
ਅੱਛਾ, ਸਾਰੇ ਰਾਤ ਨੂੰ ਵੱਢੇ ਗਏ ਨੇ।
ਸਾਰੀ ਰਾਤ ਨੂੰ ਹੀ ਲੱਗਦੇ
ਇਹ
ਰਾਤੀ ਕੰਮ ਹੋਇਆ,
ਸੀ। ਹਾਂਜੀ
ਰਾਤ ਨੂੰ ਕੰਮ ਕਰਦੇ ਨੇ,
ਲੇਬਰ ਰਾਤ ਨੂੰ ਆਉਂਦੀ ਸੀਗੀ।
ਹਾਂਜੀ ਹਾਂਜੀ।
ਕਿਉਂਕਿ ਸਾਰਾ ਦਿਨ ਰੈਸਟ ਕਰਦੇ ਸੀਗੇ, ਕਿਉਂਕਿ ਦਿਨੇ ਰੁੱਖ ਹਰਾ ਇਹ ਵੱਢ ਨਹੀਂ ਸਕਦੇ ਆਏ, ਤੇ ਰਾਤ ਨੂੰ ਜਿਵੇਂ ਇਹਨਾਂ ਵੱਢਿਆ, ਸਾਡੇ ਕੋਲ ਮੈਸੇਜ ਚਲਾ ਗਿਆ।
ਅੱਛਾ, ਰੋਕ। ਹਾਂਜੀ ਹਾਂਜੀ ਹਾਂਜੀ,
ਅਸੀਂ ਰਾਤ ਵੀ ਆ ਕੇ ਵੀਡੀਓ ਬਣਾਈਆਂ ਤੇ ਸਵੇਰੇ ਗਿਆਰਾਂ ਵਜੇ ਇਹਨਾਂ ਨੂੰ ਪਕੜ ਲਿਆ ਸੀਗਾ।
ਅੱਛਾ ਜੀ, ਅੱਛਾ,
ਅਸੀਂ ਆਪਦੇ ਸੀਨੀਅਰ ਨੂੰ ਵੀ ਉੱਪਰ ਫੋਨ ਕੀਤਾ ਹੈ, ਉਹਨਾਂ ਸਾਡੀ ਕਾਲ ਨਹੀਂ ਉਠਾਈ।
ਹਾਂਜੀ, ਅੱਛਾ ਜੀ,
ਨਾ ਅਜੀਤ ਕੌਲ ਕਰਨੀ ਸਰ ਨੇ, ਨਾ ਡੀਓਐਫਓ ਅੰਮ੍ਰਿਤਪਾਲ ਨੇ।
ਹੂੰ,
ਅਸੀਂ ਇਹਨਾਂ ਨੂੰ ਵੀਡੀਓ ਸੈਂਡ ਕੀਤੀਆਂ ਨੇ।
ਅੱਛਾ ਜੀ, ਅੱਛਾ ਜੀ,
ਇਹਨਾਂ ਤੇ ਕੋਈ ਕਾਰਵਾਈ, ਜਦੋਂ ਹੁਣ ਮਾਲ ਫੜਿਆ ਗਿਆ ਹੈ, ਹੁਣ ਇਹ ਕਹਿੰਦੇ ਨੇ ਅਸੀਂ ਉੱਥੇ ਸਟਾਕ ਕਰਨਾ ਹੈ।
ਹਾਂਜੀ,
ਹਰੇ ਰੁੱਖ ਵੱਢ ਕਿਵੇਂ ਸੱਟਦੇ ਆ?
ਅੱਛਾ ਅੱਛਾ, ਤੁਸੀਂ ਬੇਲਦਾਰ ਹੈਗੇ ਹੋ ਹਨਾ, ਤੁਹਾਡੀ ਕੀ ਡਿਊਟੀ ਹੈਗੀ ਹੈ?
ਹਾਂਜੀ। ਸਾਡੀ ਡਿਊਟੀ ਹੈਗੀ ਬੂਟਿਆਂ ਨੂੰ ਪਾਣੀ ਪਾਉਣਾ, ਬੂਟਿਆਂ ਦੀ ਸੰਭਾਲ ਕਰਨੀ, ਗੋਡੀ ਗਾਡੀ ਕਰਨੀ ਹੈ।
ਹਾਂਜੀ, ਅੱਛਾ ਜੀ।
ਹਾਂਜੀ।
ਤੇ ਰੁੱਖਾਂ ਦੀ ਜਿਹੜੀ ਰਾਖੀ ਕਰਨੀ ਆ, ਉਹ ਕਿਹਦਾ ਕੰਮ ਹੈਗਾ?
ਉਹ ਗਾਰਡ ਦਾ ਜੀ।
ਗਾਰਡ ਦਾ ਕੰਮ। ਗਾਰਡ ਕੌਣ ਹੈਗਾ?
ਸਾਹਿਲ ਹੈਗਾ ਜੀ।
ਸਾਹਿਲ ਕੁਮਾਰ।
ਸਾਹਿਲ ਕੁਮਾਰ ਹੈ।
ਹਾਂਜੀ।
ਹਾਂਜੀ।
ਤੇ ਉਹਨੂੰ ਫੋਨ ਕੀਤਾ ਤੁਸੀਂ ਮੌਕੇ ਤੇ?
ਮੌਕੇ ਤੇ ਉਹ ਆਪ ਆਇਆ ਰਹੀ ਹੈ ਉਹ ਅੱਜ ਅੱਜ ਆਇਆ ਰਹੀ ਹੈ।
ਅੱਛਾ, ਆਪ ਆਪ ਹੈਗਾ ਸੀ ਇੱਥੇ?
ਹਾਂਜੀ, ਉਹਨੇ ਉਹਨੇ ਕਿਹਾ ਗਾ ਵੀ ਉੱਥੇ ਰੱਖ ਦਿਓ ਤੇ ਆਪਾਂ ਤਾਂ ਬਚਣੇ ਨਹੀਂ, ਤਾਂ ਐਵੇਂ ਨਹੀਂ ਬਚਦੇ।
ਉਹਨੇ ਕਿਹਾ ਤਾਂ ਆਪਣੇ ਸਟਾਕ ਉੱਥੇ ਨ- ਨਹੀਂ ਬਚਣੇ ਹੈ।
ਅੱਛਾ, ਸਟਾਕ 'ਚ ਰਖਾਤਾ ਮਾਲ ਉਹਨੇ।
ਹਾਂਜੀ।
ਹਾਂ, ਪਹਿਲਾਂ ਇਹ ਵੇਚੀ ਆਏ ਨੇ।
ਅੱਜ ਫੜੇ ਗਏ ਨੇ ਤੇ ਸਟਾਕ ਕਰਦੇ ਨੇ, ਪਿੱਛੇ ਵੀ ਇੰਨਾ ਇਵੇਂ ਮਾਲ ਵੱਢਿਆ ਹੈ ਰੁੱਖਾਂ ਦੇ
ਅੱਛਾ, ਆਪਾਂ ਜਿੱਥੇ ਖੜੇ ਹੈਗੇ ਆ, ਇਹ ਕਿਹੜੀ ਜਗ੍ਹਾ ਪੈਂਦੀ ਹੈ?
ਇਹ ਪੈਂਦੀ ਹੈ ਸਦਰਾਣੇ ਦੀ ਪੁਲ
ਹਾਂਜੀ।
ਤੇ ਖੂਹੀ ਖੜੇ ਦੇ ਪੁਲ ਦੇ ਵਿਚਾਲੇ।
ਤੇ ਦੂਜਾ
ਆ ਨਹਿਰ ਕਿਹੜੀ ਹੈਗੀ ਹੈ?
ਇਹ ਸਦਰਨ।
ਸਦਰਨ ਨਹਿਰ ਆ ਰਹੀ ਹੈ।
ਹਾਂਜੀ, ਡਿਸਟ੍ਰਿਕਟ ਸਦਰਨ।
ਹਾਂਜੀ
ਪਿੱਛੇ ਰਹਿ ਗਿਆ ਪਿੰਡ ਸਦਰਾਣਾ,
ਹਾਂਜੀ
ਹਾਂਜੀ
ਇੱਥੇ ਆ ਇੱਧਰ ਅੱਗੇ ਜਾ ਕੇ ਮੇਨ ਰੋਡ ਆ ਗਈ,
ਹਾਂਜੀ
ਹਾਂਜੀ ਹਾਂਜੀ
ਉਹਦਾ ਇਲਾਕਾ ਪੈਂਦਾ ਹੈ। ਮਤਲਬ ਇਹ ਜਿਹੜਾ ਏਰੀਆ ਪੈਂਦਾ ਆਸੇ-ਪਾਸੇ, ਇਹ ਸਦਰਾਣੇ ਦਾ ਹੀ ਪੈਂਦਾ ਹੈਗਾ?
ਹਾਂਜੀ।
ਹਾਂਜੀ ਹਾਂਜੀ।
ਸਦਰਾਣੇ ਦਾ ਪੈਂਦਾ ਜੀ।
ਸਦਰਾਣੇ ਦਾ ਪੈਂਦਾ। ਕੋਈ ਅਫਸਰ ਨਾਲ ਤੁਹਾਡੀ ਗੱਲ ਹੋਈ ਹੋਵੇ ਜਾਂ ਅਫਸਰ ਨੇ ਤੁਹਾਨੂੰ, ਜਿਵੇਂ ਤੁਸੀਂ ਵੀਡੀਓ ਭੇਜੀਆਂ ਨੇ, ਗਾਰਡ ਨੂੰ ਭੇਜੀ ਆ ਜਾਂ ਹੋਰ ਕਿਸੇ ਨੂੰ?
ਕਿਸੇ ਨੇ ਨਹੀਂ ਸਾਡੀ ਗੱਲ ਸੁਣੀ।
ਕਿਸੇ ਨੇ ਨਹੀਂ ਸੁਣੀ ਗੱਲ,
ਮੈਂ
ਕਿਸੇ ਨੇ?
ਨਹੀਂ ਸੁਣੀ।
ਰੇਂਜ ਅਫਸਰ ਨੂੰ ਭੇਜੀ ਆ, ਰੇਂਜ ਅਫਸਰ ਨੇ ਬਕਾਇਦਾ ਇਹਨਾਂ ਨੂੰ ਸਟਾਕ ਕਰਨ ਵਾਸਤੇ ਕਹੇ ਤਾਂ।
ਰੇਂਜ ਅਫਸਰ ਕੌਣ ਹੈਗਾ?
ਸੁੱਖਾ।
ਸੁਖਦੇਵ ਸਿੰਘ,
ਨੇ ਪੂਰਾ ਨਾਂ ਕੀ ਹੈਗਾ ਉਹਦਾ?
ਸੁਖਦੇਵ।
ਸੁਖਦੇਵ ਸਿੰਘ।
ਅੱਛਾ, ਸੁਖਦੇਵ ਸਿੰਘ ਨੂੰ ਵੀ ਭੇਜੀ ਹੈ ਤੁਸੀਂ?
ਹਾਂਜੀ, ਬਲਾਕ
ਹਾਂਜੀ,
ਉਹਨਾਂ ਵੱਲੋਂ ਦਿਖਾਇਆ ਜੀ ਮੈਨੂੰ ਮੈਨੂੰ ਦਿਖਾਇਆ ਜੀ, ਮੈਸੇਜ ਦਿਖਾਇਆ ਜੀ।
ਅਫਸਰ ਨੂੰ ਭੇਜੀ ਆ
ਹਾਂਜੀ। ਅੱਛਾ, ਸੁਖਰਾਜ ਆਫੀਸਰ।
ਕਿ ਜਿਹੜਾ ਟਰਾਲੀ ਤੇ ਲੱਦਿਆ ਨੇ, ਇਹ ਉਹ ਮਾਲ ਹੈ ਜਿਹੜਾ ਫੜਿਆ ਹੈ।
ਹਾਂ। ਅੱਛਾ, ਮਤਲਬ ਤੁਸੀਂ ਜਦੋਂ ਸ਼ੋਰ ਮਚਾਇਆ ਉੱਥੇ ਜਾ ਕੇ, ਉਸ ਤੋਂ ਬਾਅਦ ਉਹਨਾਂ ਨੇ ਇੱਥੇ ਸਿੱਟਤਾ ਇਹ ਸਾਰਾ?
ਹਾਂਜੀ ਹਾਂਜੀ ਹਾਂਜੀ, ਕੁਛ ਇਹ ਸਿੱਟ ਗਏ, ਕੁਛ ਲੈ ਗਏ, ਕਿਉਂਕਿ ਦੋ ਟਰਾਲੀਆਂ 'ਚ ਮਾਲ ਸੀਗਾ।
ਅੱਛਾ, ਕੁਝ ਲੈ ਗਏ ਨੇ। ਉਹ ਜਿਹੜੀ ਤੁਸੀਂ ਵੀਡੀਓ ਮੈਨੂੰ ਦਿਖਾਈ ਹੈਗੀ, ਉਹ ਦੋ ਟਰਾਲੀਆਂ ਸੀਗੀਆਂ।
ਹਾਂਜੀ, ਇਹ ਉਹ ਟਰਾਲੀ ਵਾਲਾ ਮਾਲ
ਅੱਛਾ
ਲੈ ਗਏ।
ਉਹ ਤਾਂ ਲੈ ਗਏ, ਇਹ ਬਾਅਦ ਵਿੱਚ ਟਰਾਲੀ ਦਾ ਮਾਲ ਲੈ ਕੇ ਆਏ ਨੇ।
ਅੱਛਾ ਅੱਛਾ, ਬਾਅਦ ਚ ਲੈ ਕੇ ਆਏ ਨੇ।
ਹਾਂਜੀ,
ਤੇ ਰਸਤੇ 'ਚ ਜਿਹੜਾ ਆਪਾਂ ਦੇਖਦੇ ਆਏ ਆ, ਉਹ ਵੀ ਉਹਨਾਂ ਦਾ ਹੀ ਹੈਗਾ ਪੱਟਿਆ ਹੋਇਆ?
ਉਹ ਉਹਨਾਂ ਦਾ ਹੀ ਹੈ ਜੀ।
ਉਹਨਾਂ ਦੇ ਉਸ ਪਾਸੇ ਦਾ ਹੀ।
ਉਹਨਾਂ ਦਾ ਪੱਟਿਆ ਹੋਇਆ ਪਰਲੇ ਪਾਸੇ ਦਾ ਪੱਟ ਕੇ।
ਹਾਂਜੀ,
ਤੇ ਇੱਥੇ ਆਹ ਕਿਹੜੀ ਜਗ੍ਹਾ ਹੈਗੀ ਹੈ? ਇਹ ਸਰਕਾਰੀ ਹੈਗੀ ਹੈ, ਕੀ ਹੈਗੀ ਹੈ? ਤੇ ਐਵੇਂ ਰਸਤਾ ਹੈਗਾ?
ਇਹ ਸਰਕਾਰੀ ਜਗ੍ਹਾ ਹੀ ਹੈ।
ਇਹ ਸਰਕਾਰੀ ਹੈ ਜੀ।
ਆਹ ਇਹਨਾਂ ਪਾਸੇ ਰੁੱਖਾਂ ਦਾ ਆ।
ਅੱਛਾ, ਵੈਸ ਅੱਛਾ, ਰੁੱਖਾਂ ਨਹਿਰ ਦੀ ਜਗ੍ਹਾ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਨਹਿਰ ਦੀ ਜਗ੍ਹਾ ਤੇ ਉਹਨਾਂ ਨੇ ਇੱਥੇ ਸਿੱਟਤਾ।
ਸਿੱਟ ਦਾ
ਇਹ ਕਿੰਨੇ ਸਿੱਟ ਆਇਆ ਇੱਥੇ?
ਇੱਥੇ ਗਾਰਡ ਨੇ,
ਇੱਥੇ ਗਾਰਡ ਨੇ।
ਗਾਰਡ ਨਾਲ ਸੀਗਾ?
ਨਹੀਂ, ਉਹ ਮੌਕੇ ਤੇ ਨਹੀਂ ਸੀਗਾ, ਲੇਬਰ ਹੀ ਸੀਗੀ।
ਅੱਛਾ, ਮੌਕੇ ਤੇ ਨਹੀਂ ਸੀ, ਬਾਅਦ ਚ ਸਿੱਟ।
ਸਟਾਨ ਆਏ ਸੀ ਪੂਰਨ ਤੇ ਜਗਦੀਸ਼, ਉਹ ਆਪਣੇ ਬੇਲਦਾਰ ਹਨ।
ਉਹ ਕੌਣ ਨੇ? ਅੱਛਾ, ਉਹ ਬੇਲਦਾਰ ਨੇ, ਪੂਰਨ ਤੇ ਜਗਦੀਸ਼।
ਜਗਦੀਸ਼, ਹਾਂਜੀ ਹਾਂਜੀ ਹਾਂਜੀ,
ਉਹਨਾਂ ਦੀ ਡਿਊਟੀ ਹੈ ਇਸ ਇਸ ਜਗ੍ਹਾ ਤੇ।
ਉਹ ਉਹਨਾਂ ਨੇ ਵਢਵਾਏ ਨੇ।
ਉਹਨਾਂ ਨੇ ਵਢਵਾਏ ਨੇ।
ਵਡਵਾਏ ਵੀ ਉਹਨਾਂ ਨੇ ਹੈਗੇ ਨੇ।
ਹਾਂਜੀ, ਇਹ ਮਿਲੀ ਭੁਗਤ ਕਰਕੇ ਆ ਜੀ।
ਕਿੰਨੇ ਦਾ ਕਿੰਨੇ ਦਾ ਮਾਲ ਹੋਏਗਾ ਟੋਟਲ ਲਗਭਗ? ਦੋ ਲੱਖ
ਉਹ ਹਿਸਾਬ ਨੂੰ ਤੇ ਇਹਨਾਂ
ਟੋਟਲ
ਦਾ, ਛੇ ਲੱਖ?
ਲੱਖਾਂ ਕਰੋੜਾਂ ਦਾ ਵੇਚਿਆ ਜੀ। ਜੇਕਰ ਪਿੱਛੋਂ ਤੋੜ ਨੂੰ ਲੈ ਕੇ ਚੱਲੀ, ਅੱਜ ਵੀਹ ਦਿਨ ਹੋ ਗਏ
ਕਰੋੜਾਂ ਕਰੋੜਾਂ ਦੇ ਹਿਸਾਬ ਨਾਲ ਇਹਨਾਂ ਲੱਗੇ ਨੂੰ ਵੀਹ ਦਿਨ ਹੋ ਗਏ, ਕਰੋੜਾਂ ਦੇ ਨਾਲ ਮਾਲ ਵੇਚੇ ਗਏ।
ਅੱਛਾ,
ਅੱਜ ਫੜੇ ਗਏ ਨੇ ਤਾਂ ਥੋੜਾ ਜਿਹਾ ਮਾਲ ਸੱਟ ਗਏ।
ਵੀਹ ਦਿਨਾਂ ਤੋਂ ਤੁਹਾਨੂੰ ਕੀ ਪਤਾ ਵੀ ਵੀਹ ਦਿਨਾਂ ਤੋਂ ਲੱਗੇ ਹੋਏ ਨੇ?
ਕਿ ਕਾਰਪੋਰੇਸ਼ਨ ਦਾ ਕੰਮ ਚੱਲੀ ਜਾਂਦਾ ਹੈ।
ਸਾਨੂੰ ਬੰਦੇ ਕਹਿੰਦੇ ਨੇ
ਅੱਛਾ,
ਆਪ ਜਿਵੇਂ ਪਿੱਛੋਂ ਕੰਮ ਕਰਦੇ ਆਏ ਨੇ, ਇਵੇਂ ਟਾਹਣੇ ਵੱਢਦੇ ਆ, ਸਾਡੇ ਕੋਲ ਉਹ ਵੀ ਵੀਡੀਓ ਹਨ।
ਹਾਂ। ਅੱਛਾ, ਟਾਹਣੀਆਂ ਵੱਡੀਆਂ ਵੱਡੀਆਂ,
ਕਿਹੜੇ ਉੱਤੋਂ ਟਾਣ ਵੱਢ ਲੈਂਦੇ ਨੇ
ਹਾਂਜੀ, ਜਿਵੇਂ ਅੱਜ ਆ ਮੋਛੇ ਵੱਡੇ ਫੜੇ ਗਏ ਨੇ, ਇਵੇਂ
ਠੀਕ ਹੈ।
ਹਰਿਆਂ ਤੋਂ।
ਉਧਰ ਹੀ ਇਹ ਵੱਢ ਕੇ ਟਰਾਲਾ ਰਾਤ ਨੂੰ ਭਰ ਦਿੰਦੇ ਸੀ, ਸਾਨੂੰ ਸਵੇਰੇ ਪਤਾ ਲੱਗਦਾ ਸੀ। ਉਹ ਵੀਡੀਓ ਵੀ ਸਾਡੇ ਕੋਲ ਹਨ।
ਅੱਛਾ, ਉਹ ਵੀ ਹੈਗੀ, ਉਹ ਵੀ ਮੈਨੂੰ ਸ਼ੇਅਰ ਕਰ ਦਿਓ ਤੁਸੀਂ, ਮੈਂ ਦੇਖ ਲਾਂਗਾ।
ਕਰ ਦੇਣਾ ਜੀ।
ਹਾਂ।